ਅ, ਮਿੰਟੂ ਜੀ, ਇੱਕ ਨਾ ਆਡੀਓ ਕਹਿੰਦੇ ਵੀ ਕਥਿਤ ਤੌਰ 'ਤੇ ਦੱਸੀ ਜਾ ਰਹੀ ਹੈ ਗੋਲਡੀ ਬਰਾੜ ਹੋਰਾਂ ਦੀ, ਉਹ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਸਾਡਾ ਲਾਰੈਂਸ ਗਰੁੱਪ ਦੇ ਨਾਲ ਕੋਈ ਬਹੁਤਾ ਲੈਣ ਦੇਣ ਹੈ ਨਹੀਂ, ਅਤੇ ਉਹਦੇ ਵਿੱਚ ਕੋਈ ਗੰਗਾ ਨਗਰ ਦਾ ਕੋਈ ਕਾਰੋਬਾਰੀ ਸੀ, ਉਹਦੇ 'ਤੇ ਕੋਈ ਗੋਲੀ ਚਲਾਉਣ ਵਗੈਰਾ ਦੀ ਗੱਲਬਾਤ ਵੀ ਹੈ। ਕੀ ਮਸਲਾ ਹੈ ਜੀ? ਇਹ ਦੋਨੋਂ ਗਰੁੱਪ ਜਿਹੜੇ ਪਹਿਲਾਂ ਕਿ ਕਹਿ ਲਓ ਕਿ ਇਕੱਠੇ ਸੀ, ਹੁਣ ਇਹ ਦੋ ਗਰੁੱਪ ਹੈ ਜਾਂ ਵਖਰੇਵਾਂ ਕੋਈ ਹੋ ਗਿਆ, ਇੱਥੇ ਵੀ ਕੋਈ ਰੌਲਾ ਪੈ ਗਿਆ?
ਦੇਖੋ, ਜਿਹੜਾ ਲਾਰੈਂਸ ਤੇ ਗੋਲਡੀ ਦਾ ਰਿਸ਼ਤਾ ਹੈ ਉਹ ਬਹੁਤ ਪੁਰਾਣਾ ਹੈ।
ਜੀ।
ਦੋਨੇ ਇੱਕੋ ਇਲਾਕੇ ਦੇ ਆ ਲਗਭਗ, ਦੋਨੇ ਮੇਰੇ ਖਿਆਲ ਦੇ ਨਾਲ ਹੁਣੇ ਵੀ ਹਮ ਉਮਰ ਹੀ ਆ।
ਹੂੰ।
ਦੋਵਾਂ ਦਾ ਹੀ ਕਾਮਨ ਫਰੈਂਡ ਸੀਗਾ, ਜਾਂ ਕਹ ਲਓ ਕਿ ਇਹਨਾਂ ਦਾ ਪੂਰਾ ਉਸਤਾਦ ਵਿੱਕੀ ਮਿੱਡੂ ਖੇੜਾ।
ਜੀ।
ਠੀਕ ਹੈ ਜੀ, ਬਹੁਤ ਕੁਝ ਸਾਂਝਾ ਸੀਗਾ।
ਹੂੰ।
ਹੁਣ ਜਿਹੜੀਆਂ ਚੀਜ਼ਾਂ ਬਦਲੀਆਂ ਨੇ, ਦੇਖੋ ਕੁਝ ਇੰਡੀਅਨ ਨਿਊਜ਼ ਆਊਟਲੈਟ ਨੇ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਇਹ ਦਾਅਵਾ ਪੇਸ਼ ਕੀਤਾ ਸੀਗਾ ਕਿ ਇਹਨਾਂ ਦੇ ਗਰੁੱਪ ਦੇ ਵਿੱਚ ਪਾਟੋ ਧਾਪ ਹੋ ਗਈ ਆ।
ਜੀ।
ਹੁਣ ਹੁੰਦਾ ਕੀ ਆ ਕਿ ਇਹ ਤੇ ਹੈ ਨਹੀਂਗਾ ਕਿ ਕੋਈ ਐਮ ਐਲ ਏ ਆ, ਗੋਲਡੀ ਬਰਾੜ ਕੋਈ ਐਮ ਪੀ ਆ, ਵੀ ਆਪਾਂ ਉਹਨੂੰ ਫੋਨ ਲਾਵਾਂਗੇ, ਇੱਕ ਨੰਬਰ ਹੈ ਜਿਹੜਾ ਉਹਦਾ ਪਬਲਿਕਲੀ, ਤੇ ਉਹਦੇ ਤੋਂ ਵਰਜ਼ਨ ਲੈ ਲਵਾਂਗੇ।
ਹੂੰ। ਹੂੰ ਹੂੰ। ਜੀ।
ਇੰਤਜ਼ਾਰ ਰਹਿੰਦਾ ਕਿ ਕੌਣ ਕਦੋਂ ਕਿਸ ਵੇਲੇ ਆਪਣੀ ਗੱਲ ਜਿਹੜੀ ਆ ਉਹ ਰੱਖਦਾ ਹੈ।
ਜੀ ਜੀ ਬਿਲਕੁਲ।
ਕੱਲ ਰਾਤ, ਇੱਕ ਤੇ ਬੀਤੀ ਰਾਤ ਹੈ, ਕੱਲ ਰਾਤ ਇੱਕ ਆਡੀਓ ਜਿਹੜੀ ਆ ਉਹ ਮੀਡੀਆ ਅਦਾਰੇ ਜਾਂ ਕਹਿ ਲਓ ਕਿ ਕੁਝ ਖਾਸ ਪੱਤਰਕਾਰਾਂ ਨੂੰ ਸਰਕੂਲੇਟ ਹੋ ਗਈ ਸੀਗੀ।
ਹੂੰ।
ਉਹ ਕਥਿਤ ਤੌਰ ਤੇ ਗੋਲਡੀ ਬਰਾੜ ਦੀ ਆ।
ਜੀ।
ਕਥਿਤ ਸ਼ਬਦ ਅਸੀਂ ਇਸ ਕਰਕੇ ਲਾਉਨੇ ਆ ਕਿ ਪੁਸ਼ਟੀ ਸਾਡੇ ਕੋਲ ਹੈ ਨਹੀਂ, ਪਰ ਮੈਨੂੰ ਲੱਗਦਾ ਕਿ ਗੋਲਡੀ ਬਰਾੜ ਦੀ ਆਵਾਜ਼ ਆ।
ਹੂੰ। ਜੀ।
ਮੇਰਾ ਆਪਣਾ ਮੰਨਣਾ ਹੈ ਕਿ ਜਿਸ ਤਰ੍ਹਾਂ ਇੰਟਰਵਿਊਜ਼ ਵਗੈਰਾ ਦੇਖੀਆਂ ਸੁਣੀਆਂ ਨੇ, ਉਹ ਚਲੋ ਕੁਝ ਖਾਸ ਪੱਤਰਕਾਰਾਂ ਨੂੰ ਜਾਂ ਮੀਡੀਆ ਹਾਊਸ ਨੂੰ ਸਰਕੂਲੇਟ ਕਰ ਦਿੱਤੀ ਜਾਂਦੀ ਹੈ।
ਹੂੰ।
ਉਹ ਤੋਂ ਬਾਅਦ ਅੱਜ ਨਿਊਜ਼ ਬਣ ਗਈ, ਤੁਸੀਂ ਵੀ ਚੱਕ ਲਈ, ਬਹੁਤ ਸਾਰੇ ਅਖਬਾਰਾਂ ਨੇ ਚੱਕ ਲਈ।
ਜੀ। ਬਿਲਕੁਲ।
ਤਾਂ ਉਹ ਖਬਰ ਕਿੱਥੋਂ ਆਈ ਆ? ਇੱਕ ਵੌਇਸ ਨੋਟ ਦੇ, ਜਿਹੜਾ ਵੌਇਸ ਨੋਟ ਹੀ ਬੋਲਦੇ ਹੋ ਨਾ, ਜਿਹੜਾ ਬੋਲ ਕੇ ਛੱਡਦੇ ਆ ਆਪਾਂ Whatsapp ਤੇ।
ਆਡੀਓ ਜੀ ਜੀ। ਹਾਂਜੀ, ਆਡੀਓ ਕਹਿ ਲਓ, ਵੋਇਸ ਨੋਟ ਹੀ ਕਹਿ ਸਕਦੇ ਹਾਂ। ਜੀ ਜੀ।
ਚਲੋ ਜੀ, ਠੀਕ ਹੋ ਗਿਆ। ਹੁਣ ਉਹਦੇ ਵਿੱਚ ਗੋਲਡੀ ਬਰਾੜ ਜਿਹੜੀ ਗੱਲ ਕਹਿੰਦਾ ਹੈ, ਉਹਦੇ ਦੋ ਕਿ ਤਿੰਨ ਹਿੱਸੇ ਆ।
ਹੂੰ।
ਪਹਿਲਾ ਆ ਜਿਹੜਾ ਤੁਸੀਂ ਗੰਗਾ ਨਗਰ ਵਾਲੀ ਘਟਨਾ ਦਾ ਜ਼ਿਕਰ ਕੀਤਾ ਕਿ ਅਸੀਂ ਇਹਨੂੰ ਮਾਰਨਾ ਨਹੀਂ ਸੀ, ਸਿਰਫ ਇਹਨੂੰ ਦਿਖਾਉਣਾ ਸੀਗਾ।
ਜੀ।
ਉਹ ਜਿਹੜਾ ਕਾਰੋਬਾਰੀ ਹੈ, ਸ਼ਾਇਦ ਉਹਦੀ ਲੱਤ 'ਚ ਗੋਲੀ ਵੱਜੀ ਆ।
ਹੂੰ ਹੂੰ। ਜੀ।
ਗੰਗਾ ਨਗਰ 'ਚ ਅੱਗੇ ਇੱਕ ਜਿੰਮ 'ਚ ਵੀ ਕਤਲ ਹੋਇਆ ਸੀਗਾ, ਉਹ ਵੀ ਬਹੁਤ ਉਸ ਵੇਲੇ ਮਾਮਲਾ ਭਖਿਆ ਸੀਗਾ, ਕਈ ਸਾਲ ਪਹਿਲਾਂ, ਜ਼ਿਆਦਾ ਨਹੀਂ, ਮੇਰੇ ਖਿਆਲ ਦੇ ਨਾਲ ਲਾ ਲਓ ਕੋਈ ਚਾਰ ਪੰਜ ਸਾਲ ਪਿਛਾਂ ਦੀ ਗੱਲ ਹੋਣੀ ਆ।
ਹੂੰ। ਜੀ।
ਹੁਣ ਦੂਜੀ ਚੀਜ਼ ਉਹਨੇ ਇਹ ਗੱਲ ਕਹੀ ਆ ਕਿ ਕੁਝ ਲੋਕ ਫੇਕ ਕਲੇਮ ਕਰ ਰਹੇ ਨੇ,
ਹੂੰ।
ਅਸੀਂ ਵੈਸੇ ਤੇ ਮਰਡਰ ਤੋਂ ਘੱਟ ਪੋਸਟ ਨਹੀਂ ਪਾਉਂਦੇ,
ਜੀ।
ਪਰ ਕਿਉਂਕਿ ਕੁਝ ਲੋਕ ਫੇਕ ਕਲੇਮ ਕਰ ਰਹੇ ਨੇ ਤਾਂ ਸਾਨੂੰ ਇਸ ਡਰਾਵੇ ਦੀ ਵੀ ਪੋਸਟ ਪਾਉਣੀ ਪਈ ਜਾਂ ਸੁਨੇਹਾ ਦੇਣਾ ਪਿਆ।
ਪੋਸਟ ਪਾਉਣੀ ਪੈ ਰਹੀ ਹੈ ਜੀ। ਹੂੰ।
ਤਾਂ ਹੁਣ ਪੋਸਟ ਕੌਣ ਪਾ ਰਿਹਾ ਸੀਗਾ? ਅਨਮੋਲ ਬਿਸ਼ਨੋਈ ਦੇ ਨਾਂ ਤੇ ਕੋਈ ਪੋਸਟ ਵਾਇਰਲ ਹੁੰਦਾ ਹੈ।
ਹੂੰ।
ਅਨਮੋਲ ਬਿਸ਼ਨੋਈ ਵਾਲਾ ਦਾਅਵਾ ਰੱਦ ਕੌਣ ਕਰ ਰਿਹਾ? ਗੋਲਡੀ ਬਰਾੜ।
ਗੋਲਡੀ ਬਰਾੜ।
ਲਾਰੈਂਸ ਤੇ ਗੋਲਡੀ ਬਰਾੜ ਆਪੋ ਵਿੱਚ ਕਿਵੇਂ ਸੀ? ਭਰਾ ਭਰਾ ਬਣੇ ਸੀ।
ਹੂੰ।
ਹੁਣ ਮੈਂ ਕਿਸੇ ਦਾ ਭਰਾ ਬਣਿਆ ਤੇ ਉਹਦਾ ਬੱਚਾ ਵੀ ਮੇਰਾ ਬੱਚਾ ਹੀ ਹੁੰਦਾ, ਪਰਿਵਾਰ ਸਾਂਝੇ ਹੁੰਦੇ ਆ।
ਜੀ। ਬਿਲਕੁਲ ਬਿਲਕੁਲ ਜੀ।
ਇੱਥੇ ਉਹ ਕਹਿ ਰਿਹਾ ਕਿ ਸਾਡੀ ਇਹਨਾਂ ਨਾਲ, ਅਨਮੋਲ ਹੋਰਾਂ ਨਾਲ ਨਹੀਂ ਬਣਦੀ, ਤਾਂ ਸਾਫ਼ ਹੈ।
ਹੂੰ ਹੂੰ।
ਪਰ ਉਹਨੇ ਲਾਰੈਂਸ ਦਾ ਨਾਮ ਨਹੀਂ ਲਿਆ, ਲਾਰੈਂਸ ਦਾ ਨਾਮ ਨਹੀਂ ਲਿਆ। ਤੁਸੀਂ ਨੋਟ ਕਰੋ, ਉਸ ਵੌਇਸ ਨੋਟ ਨੂੰ ਦੁਬਾਰਾ ਸੁਣ ਲਓ, ਉਸਨੇ ਅਨਮੋਲ ਹੋਰਾਂ ਦਾ ਜ਼ਿਕਰ ਕੀਤਾ ਹੈ।
ਅਨਮੋਲ ਦਾ ਲਿਆ। ਜੀ। ਬਿਲਕੁਲ।
ਇਹ ਗੱਲ ਇਹਦੇ 'ਚ ਫੜਨ ਵਾਲੀ ਗੱਲ ਆ।
ਜੀ ਜੀ ਜੀ।
ਤੇ ਨਾਲ ਫਿਰ ਉਹਨੂੰ ਤੀਜੇ ਜਾਂ ਚੌਥੇ ਹਿੱਸੇ 'ਚ ਲੈ ਜਾਓ ਗੱਲਬਾਤ ਨੂੰ, ਜੇ ਮੁਕਾਉਣਾ ਹੋਵੇ, ਬਹੁਤਾ ਲੰਮਾ ਲਿਜਾਣ ਦੀ ਲੋੜ ਨਹੀਂ ਹੈ।
ਜੀ।
ਫਿਰ ਆ ਜਾਂਦਾ ਮਾਮਲਾ ਦੇਸ਼ ਧਰੋਹੀ ਜਾਂ ਰਾਸ਼ਟਰਵਾਦਤਾ ਦਾ।
ਹੂੰ।
ਉਹ ਕਹਿੰਦਾ ਹੈ ਵੀ ਗੱਲ ਇਹ ਆ ਕਿ ਰਾਜਸਥਾਨ ਦੇ ਇੱਕ ਹਿੱਸੇ 'ਚੋਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਲੱਗੀਆਂ ਨੇ ਮੀਡੀਆ 'ਚ ਕਿ ਭਾਈ ਗੋਲਡੀ ਬਰਾੜ ਜਿਹੜਾ ਹੈ ਉਹ I S I ਤੋਂ ਫੰਡਿੰਗ ਵਗੈਰਾ ਹਾਸਲ ਕਰ ਰਿਹਾ, ਜਾਂ ਉਹ ਮਤਲਬ ਕਹਿ ਲਓ ਉਹਦਾ ਸਪਾਂਸਰਡ ਹੈ।
ਜੀ।
ਤਾਂ ਉੱਥੇ ਉਹ ਕਹਿੰਦਾ ਕਿ ਅਸੀਂ ਪੰਜਾਬ ਦੇ ਹਾਂ, ਬਈ ਪੰਜਾਬ ਇੰਡੀਆ ਦਾ ਹਿੱਸਾ ਹੈ, ਠੀਕ ਹੈ ਨਾ, ਤੇ ਸਮਾਂ ਤੈਅ ਕਰੂਗਾ ਕਿ ਕੌਣ ਰਾਸ਼ਟਰਵਾਦੀ ਹੈ ਜਾਂ ਕੌਣ ਦੂਜਾ ਹੈ।
ਹੂੰ।
ਅਸਲ ਦੇ ਵਿੱਚ ਮੇਰੇ ਖਿਆਲ ਦੇ ਨਾਲ ਕੁਝ ਕਾਰਨ ਚਲੋ ਬਣਦੇ ਆ ਕ੍ਰਾਈਮ ਦੀ ਦੁਨੀਆ 'ਚ। ਜਿੱਦਾਂ ਤੁਸੀਂ ਇੱਕ ਮਿਸਾਲ ਲੈ ਲਓ, ਸੁੱਖਾ ਕਾਹਲਵਾਂ ਤੇ ਗੌਂਡਰ, ਮਤਲਬ ਕਿ ਇੱਕ ਐਸਾ ਗਰੁੱਪ ਸੀ ਇਹਨਾਂ ਦਾ ਆਪਸ 'ਚ ਕਿ ਜਿੰਦ ਜਾਨ ਹੀ ਸੀ ਸਾਰੇ ਆਪਸ 'ਚ, ਪਰ ਮੁੜ ਕੇ ਦੋਨੇ ਜਾਨੀ ਦੁਸ਼ਮਣ ਬਣਦੇ ਆ।
ਜੀ ਜੀ। ਹੂੰ।
ਤਾਂ ਦੋਨਾਂ ਦਾ ਜਾਨੀ ਦੁਸ਼ਮਣ ਦੁਸ਼ਮਣੀ ਜਾਂ ਦੁਸ਼ਮਣ ਹੋਣ ਦਾ ਕਾਰਨ ਕੀ ਸੀਗਾ ਕਿ ਇੱਕ ਕਤਲ ਸੀ ਵਿੱਚ ਵਿਚਾਲੇ, ਉਹ ਵੀ ਯਾਰ ਦੋਸਤ ਸੀਗਾ, ਤਾਂ ਉੱਥੋਂ ਦੋਵੇਂ ਜਾਨੀ ਦੁਸ਼ਮਣ ਬਣ ਗਏ, ਅੰਤ ਦੋਨਾਂ ਦਾ ਹੀ ਹੋ ਗਿਆ।
ਹੂੰ। ਜੀ। ਹੂੰ।
ਤਾਂ ਕੁਝ ਤਾਂ ਕਾਰਨ ਇਹ ਐਸੇ ਹੁੰਦੇ ਆ ਕਿ ਕਈ ਵਾਰ ਕੋਈ ਐਕਸ਼ਨ, ਕੋਈ ਕ੍ਰਾਈਮ ਇਸ ਤਰ੍ਹਾਂ ਦਾ ਹੁੰਦਾ ਜਿਹਦੇ 'ਚ ਧੜੇ ਪਾਟ ਜਾਂਦੇ ਆ, ਬੰਦੇ ਪਾਟ ਜਾਂਦੇ ਆ,
ਜੀ। ਹੂੰ।
ਜਾਂ ਫਿਰ ਇਹ ਹੁੰਦਾ ਕਿ ਲੈਣ ਦੇਣ ਆ ਜਾਂਦਾ ਕਈ ਵਾਰ, ਠੀਕ ਹੈ ਨਾ ਜੀ।
ਜੀ।
ਤੇ ਜਾਂ ਫਿਰ ਇੱਕ ਹੁਣ ਇਸ ਵੇਲੇ ਜਿਸ ਤਰ੍ਹਾਂ ਲਾਰੈਂਸ ਨੇ ਕੁਝ ਇੰਟਰਵਿਊਜ਼ ਦਿੱਤੀਆਂ ਨੇ ਕਸਟਡੀ ਚੋਂ ਤੇ ਜਿਹੜੀਆਂ ਬੜੀਆਂ ਚਰਚਿਤ ਹੋਈਆਂ, ਜਾਂ ਹੋਰ ਕੁਝ ਥਾਵਾਂ ਤੇ ਆਪਾਂ ਇਹਨਾਂ ਦੀਆਂ ਜਿਹੜੀਆਂ ਇਹ ਕਥਿਤ ਪੋਸਟ ਆਉਂਦੀਆਂ, ਜੇ ਇਹਨਾਂ ਦਾ ਇਹ ਮਜ਼ਮੂਨ ਦੇਖੀਏ ਪੜ੍ਹੀਏ ਤਾਂ ਕਿਤੇ ਨਾ ਕਿਤੇ ਲੱਗਦਾ ਇਉਂ ਕਿ ਕੁਝ ਵਿਚਾਰਧਾਰਕ ਵਖਰੇਵੇਂ ਵੀ ਹੋ ਸਕਦੇ ਆ।
ਹੂੰ।
ਤਾਂ ਬਾਕੀ ਹੁਣ ਪਤਾ ਨਹੀਂ ਹੈ, ਕਾਫੀ ਕਹਿ ਲਓ ਕਿ ਅੱਜ ਮੀਡੀਆ ਨੇ ਕਵਰੇਜ ਦਿੱਤੀ ਹੈ ਇਸ ਮਾਮਲੇ ਨੂੰ।
ਜੀ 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 ਬਿਲਕੁਲ ਮਿੰਟੂ ਜੀ, ਆ ਸ਼ੁਕਰੀਆ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਮਨਦੀਪ ਸਿੰਘ ਜੀ, ਸ਼ੁਕਰੀਆ ਤੁਹਾਡਾ ਕੰਟਰੀਬਿਊਸ਼ਨ ਲਈ ਵੀ, ਔਰ ਕਹਿੰਦੇ ਰਹੇ ਕਿ ਭਾਈ ਕੰਮ ਕਰਦੇ ਰੋਜ਼ ਲਾਈਵ ਤੁਹਾਡਾ ਸੁਣੀ ਤੇ ਨਿਊਜ਼ੀਲੈਂਡ ਤੋਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਔਰ ਇੱਕ ਮਿੱਤਰ ਇੱਥੇ ਕਹਿ ਰਹੇ ਸੀ, ਕਮੈਂਟ ਥੋੜ੍ਹਾ ਜਿਹਾ ਪਿੱਛੇ ਚਲਾ ਗਿਆ, ਰਣਪ੍ਰੀਤ ਸਿੰਘ ਜੀ, ਇਹ ਕਹਿੰਦੇ ਵੀ ਜੇ ਸ਼ਹਿਜ਼ਾਦ ਭੱਟੀ ਦੇ ਨਾਲ ਕਹਿੰਦੇ ਰੌਲਾ ਪੈ ਸਕਦਾ ਇਹਨਾਂ ਦਾ, ਤੇ ਫਿਰ ਕਹਿੰਦੇ ਵੀ ਆਪਸ ਦੇ ਵਿੱਚ ਵੀ ਪਟਕ ਪੈ ਹੀ ਸਕਦਾ।
ਪੈ ਸਕਦਾ ਜੀ, ਕਈ ਕਾਰਨ ਹੁੰਦੇ ਆ ਤੁਹਾਨੂੰ ਪਤਾ, ਪਰ ਮੇਰੇ ਖਿਆਲ ਦੇ ਨਾਲ ਕੁਝ ਚੀਜ਼ਾਂ ਹੋ ਰਹੀਆਂ ਨੇ ਸ਼ਾਇਦ, ਇਹ ਮੈਨੂੰ ਇਉਂ ਲੱਗਦਾ, ਪਤਾ ਨਹੀਂ ਮੈਂ ਗਲਤ ਹੋਵਾਂ ਜਾਂ, ਕਿਉਂਕਿ ਦੇਖੋ ਮੈਂ ਕੋਈ ਪੁਸ਼ਟੀ ਤੇ ਕਰ ਨਹੀਂ ਸਕਿਆ, ਕਿਸੇ ਨਾਲ ਮੇਰੀ ਕੋਈ ਗੱਲਬਾਤ ਤੇ ਹੈ ਨਹੀਂ, ਕ੍ਰਾਈਮ ਮੇਰੀ ਬੀਟ ਵੀ ਹੈ ਨਹੀਂ, ਕੁਝ ਪੱਤਰਕਾਰ ਸਿਰਫ ਕ੍ਰਾਈਮ ਤੇ ਕੰਮ ਕਰਦੇ ਨੇ, ਉਹਨਾਂ ਕੋਲ ਹੁੰਦੇ ਆ ਮਤਲਬ ਕਿ ਸੰਪਰਕ ਹੁੰਦੇ ਆ ਗਾਂਹ ਦੀ ਗਾਂਹ ਵੀ ਕਿਸੇ ਵੇਲੇ ਵੀ ਉਹ ਕਿਸੇ ਨਾਲ ਗੱਲ ਕਰ ਸਕਦੇ ਆ।
ਹੂੰ। ਜੀ ਜੀ। ਹੂੰ। ਹੂੰ ਹੂੰ। ਹੂੰ ਹੂੰ।
ਮੈਂ ਇਦਾਂ ਦਾ ਤੁਹਾਨੂੰ ਪਤਾ ਆਪਣਾ ਥੋੜਾ ਪੋਲਿਟੀ ਵਾਲਾ ਜ਼ਿਆਦਾ ਆ ਜਾਂਦਾ ਤਾਂ ਕਹਿਣ ਦਾ ਮਤਲਬ ਕਿ ਕੋਈ ਪੁਸ਼ਟੀ, ਕੋਈ ਸਵਾਲ ਜਵਾਬ ਤੇ ਹੈ ਨਹੀਂ ਆਪਣੇ ਕੋਲ, ਬਟ ਇੱਕ ਅੰਦਾਜ਼ਾ ਜ਼ਰੂਰ ਹੁੰਦਾ ਕਿ ਸ਼ਾਇਦ ਕਿਤੇ ਨਾ ਕਿਤੇ ਕੁਝ ਚੀਜ਼ਾਂ ਜਿੱਦਾਂ ਚੱਲੀਆਂ ਨੇ ਨਿੱਜਰ ਕਤਲकांड।
ਜੀ ਜੀ। ਹੂੰ ਹੂੰ।
ਔਰ ਸਭ ਤੋਂ ਵੱਡੀ ਗੱਲ ਕੀ ਹੋਈ ਕਿ ਪਿਛਲੇ ਦਿਨੀ ਕੈਨੇਡਾ ਦੇ ਇੱਕ ਬਹੁਤ ਵੱਡੇ ਅਖਬਾਰ ਨੇ
ਹੂੰ।
ਇੱਕ ਬਹੁਤ ਵੱਡਾ ਦਾਅਵਾ ਕੀਤਾ ਕਿ ਜਗਮੀਤ ਸਿੰਘ ਦਾ ਵੀ ਬਿਲਕੁਲ ਜਿੱਦਾਂ ਕਹਿ ਲਓ ਨਾ ਕਿ ਐਨ ਅੰਤ ਆ ਗਿਆ ਸੀਗਾ, ਰੇਕੀ ਵਗੈਰਾ ਸਭ ਕੁਝ ਹੋ ਗਈ ਸੀ, ਉੱਥੇ ਵੀ ਨਾਮ ਇਸ ਗਰੁੱਪ ਦਾ ਆ ਰਿਹਾ ਸੀਗਾ ਸੁੱਖਾ ਦੁਨੇ ਕੋ ਤੋਂ ਲੈ ਕੇ ਲੈ ਕੇ ਨਿੱਜਰ, ਮਤਲਬ ਕਿ ਇਸ ਤਰ੍ਹਾਂ ਦੀਆਂ ਕੁਝ ਕਿਲਿੰਗਸ ਤੇ ਕੁਝ ਆ ਜਿਹੜਾ ਮਾਮਲਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਆਪਾਂ ਸਾਰੇ ਨੂੰ ਨਿਚੋੜਵਾਂ ਰੂਪ ਦਈਏ ਤੇ ਕਿਤੇ ਨਾ ਕਿਤੇ ਲੱਗਦਾ ਕਿ ਸ਼ਾਇਦ ਹੋ ਸਕਦਾ ਵਿਚਾਰਕ ਮਤਭੇਦ ਵੀ ਹੋ ਗਿਆ ਹੋਣ, ਠੀਕ ਹੈ ਨਾ, ਕਿਉਂਕਿ ਵਿਚਾਰਧਾਰਾ ਦਾ ਵੀ ਟਕਰਾਓ ਇੱਕ ਹੋ ਜਾਂਦਾ ਨਾ ਵਿੱਚ ਵਿਚਾਲੇ, ਮਤਭੇਦ ਵੀ ਕਈ ਵਾਰ ਮਨਭੇਦ ਬਣ ਜਾਂਦੇ ਨੇ ਜੀ।
ਹੂੰ। ਜੀ। ਜੀ। ਜੀ ਬਿਲਕੁਲ, ਹਾਂ ਇਸ ਗੱਲ ਤੇ ਆਪਾਂ ਆ ਸਕਦੇ ਹਾਂ ਇਸ ਗੱਲ ਨੂੰ। ਹੂੰ। ਜੀ ਜੀ ਬਿਲਕੁਲ ਬਿਲਕੁਲ ਮਲੂਕ ਸਿੰਘ ਜੀ, ਬਿਲਕੁਲ ਇਹ ਨੇੜੇ ਨੇੜੇ ਦਾ ਏਰੀਆ ਸਾਰਿਆਂ ਦਾ ਹੀ, ਤੇ ਹੈ ਵੀ ਆਪਣੇ ਲਾਗੇ, ਕੋਈ ਬਾਹਲੀ ਦੂਰ ਦੇ ਵੀ ਨਹੀਂ ਸਾਰੇ। ਚਲੋ ਖੈਰ।
ਹਾਂ ਨਹੀਂ, ਲਾਰੈਂਸ ਹੋਰਾਂ ਦਾ ਤਾਂ ਪਿੰਡ ਮੇਰੇ ਬਿਲਕੁਲ ਲਾਗੇ ਹੈ ਜੀ, ਤੇ ਜਿਹੜਾ ਵਿੱਕੀ ਗੌਂਡਰ ਆ ਇਹਦਾ ਪਿੰਡ ਤੇ ਬਿਲਕੁਲ ਹੀ ਮੇਰੇ ਲਾਗੇ ਆ, ਹੋਰ ਕਈਆਂ ਦੇ ਆ, ਹੁਣ ਕੀ ਕੀ ਦੱਸੀਏ।
ਜੀ ਜੀ। ਹੂੰ ਹੂੰ ਉਸ ਤੋਂ ਵੀ ਨੇੜੇ ਹੈ। ਜੀ।
ਤੇ ਸਾਡੇ ਸਾਹਮਣੇ ਹੀ ਜਵਾਨ ਹੋਏ ਆ, ਸਾਡੇ ਸਾਹਮਣੇ ਕੁਝ ਤੁਰ ਗਏ ਆ, ਕੁਝ ਜੇਲ੍ਹਾਂ 'ਚ ਹੈ ਜੀ।
ਹੂੰ ਜੀ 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 ਬਿਲਕੁਲ ਮਿੰਟੂ ਜੀ। ਖੈਰ ਚਲੋ ਇਹ ਤੇ ਰੁਝਾਨ ਜਿਸ ਤਰ੍ਹਾਂ ਜਿਸ ਪਾਸੇ ਬੰਦੇ ਦਾ ਹੋ ਜੇ। ਖੈਰ ਚਲੋ ਤੁਸੀਂ ਥੋੜ੍ਹਾ ਜਿਹਾ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਲਾ ਕੰਮ ਥੋੜ੍ਹਾ ਜਿਹਾ ਕਰ ਦਿਓ, ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ।